ਸਤਿ ਸ਼੍ਰੀ ਅਕਾਲ ਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਆਪਣੇ Arman Punjabi vlog ਤੇ ਬਹੁਤ ਬਹੁਤ ਸਵਾਗਤ ਹੈ। ਤੇ ਦੇਖ ਸਕਦੇ ਹੋ ਜੀ, ਆਪਣੇ ਰਸੋਈ ਦੀ ਸਫਾਈ ਹੋ ਗਈ ਹੈ, ਦੇਖੋ ਜੀ। ਤੇ ਇੱਧਰ ਆਪਣੇ ਫਰਿੱਜ 'ਚ ਵੀ ਅੰਦਰ ਹੋ ਗਈ ਸਫਾਈ।
ਉੱਪਰੋਂ ਰਹਿੰਦੀ ਹੈ ਜੀ, ਉੱਪਰੋਂ ਤਾਂ ਨਾ ਦਿਖਾ ਉੱਤਾ ਜੀ, ਵਿੱਚੋਂ ਵਿੱਚੋਂ ਕਰੀਏ ਜੀ।
ਦੇਖੋ ਜੀ, ਤੇ ਇੱਧਰ ਹਾਲੇ ਬਸ ਆਹ ਦੋ ਚਾਰ ਕੰਬਲ ਕਰੇਗੀ ਆਪਣੇ, ਅੰਦਰੋਂ ਵੀ ਪੂਰੀ ਘੈਂਟ ਹੋ ਗਈ। ਤੇ ਮਾਮਾ ਲੈ ਕੇ ਆਊਗਾ ਜੀ। ਗਰਾਊਂਡ ਵਿੱਚ ਚੱਲ ਰਹੀਆਂ ਸਫਾਈਆਂ ਜੀ। ਗਰਾਊਂਡ ਵਿੱਚ ਆਏ ਹੋਏ ਸੀ ਆਪਾਂ ਭੱਜਣ। ਗਰਾਊਂਡ ਵਿੱਚ ਚੱਲ ਰਹੀਆਂ ਸਫਾਈਆਂ, ਦੇਖੋ। ਦੇਖੋ ਜੀ ਮਿੱਤਰੋ, ਦੀਵਾਲੀ ਦੀ ਸਫਾਈਆਂ ਗਰਾਊਂਡ ਵਿੱਚ। ਪਿਆਰ ਕਰਨ ਵਾਲੇ ਗਰਾਊਂਡ ਨੂੰ ਨੌਜਵਾਨ ਕਾਲੀਆ, ਇਹ ਹੈ ਕਾਲੀਆ ਜੀ। ਦੇਖੋ ਜੀ। ਜੀ ਮਿੱਤਰੋ, ਗਰਾਊਂਡ ਵਿੱਚ ਚੱਲ ਰਹੀਆਂ ਨੇ ਸਫਾਈਆਂ, ਧੂੰਆਂ ਧੂੰਆਂ ਹੋ ਰਿਹਾ ਜੀ ਸਾਰੇ ਗਰਾਊਂਡ ਦੇ ਵਿੱਚ। ਤੇ ਆਪਣੇ ਪਿੰਡ ਜੀ ਕਬੱਡੀ ਦੇ ਟੂਰਨਾਮੈਂਟ ਨੇ, ਤੁਸੀਂ ਪੜ੍ਹ ਸਕਦੇ ਹੋ ਇੱਥੋਂ। 31 ਤਰੀਕ ਨੂੰ ਹੈ ਜੀ। ਤੇ ਪਹਿਲਾ ਇਨਾਮ ਹੈਗਾ 11,000 ਤੇ 15 35 ਕਿਲੋ ਟੀਮ ਆਈ ਨੂੰ ਹੈਗਾ 31,000 ਹੀ, 3100। ਤੇ ਜਰੂਰ ਆਇਓ ਜੀ ਜੇਕਰ ਤੁਹਾਡੇ ਪਿੰਡ ਦੇ ਨੌਜਵਾਨ ਚਾਹਵਾਨ ਨੇ। ਤੇ ਗਰਾਊਂਡ ਵਿੱਚ ਹੋ ਰਹੀ ਆ ਸਫਾਈ, ਦੇਖੋ ਜੀ, ਨੌਜਵਾਨ ਲੱਗੇ ਹੋਏ ਨੇ, ਧੂੰਆਂ ਧੂੰਆਂ ਹੋ ਰਿਹਾ ਇੱਧਰ, ਤੁਸੀਂ ਦੇਖ ਸਕਦੇ ਹੋ। ਤੇ ਨਾਲ ਨਾਲ ਜੁੜੇ ਰਹੋ। ਤੇ ਹੁਣ ਆਪਾਂ ਤਿੰਨ ਗੇੜੇ ਲਾਏ ਸੀਗੇ ਇੱਥੇ ਸਪ੍ਰਿੰਟ ਦੇ, ਤੇ ਫਿਰ ਆਪਾਂ ਇਹ ਤੋਂ ਬਾਅਦ ਅੱਧਾ ਪੌਣਾ ਘੰਟਾ ਲਾ ਦਾਂਗੇ ਇੱਥੇ, ਬਾਅਦ ਚ ਆਪਾਂ ਚੱਲਾਂਗੇ ਘਰੇ ਜੀ। ਦੇਖੋ ਜੀ ਮਿੱਤਰੋ, ਇੱਥੋਂ ਆ ਜਿਹੜਾ ਭੱਜਣ ਵਾਲਾ ਟਰੈਕ ਹੈ, ਆਪਾਂ ਸਾਰਾ ਇੱਥੋਂ ਝਾੜੂ ਦੇ ਨਾਲ ਸਾਫ਼ ਕਰ ਦਿੱਤਾ ਹੈਗਾ। ਤੇ ਇਹ ਸਾਰਾ ਟਰੈਕ ਆਪਾਂ ਸਾਫ਼ ਕਰ ਦਿੱਤਾ ਜੀ। ਤਿੰਨ ਛੇ ਸੱਤ ਮੁੰਡੇ ਸੀ, ਹਾਂ, ਤਿੰਨ ਮੁੰਡੇ ਉੱਧਰ ਸੀ, ਤਿੰਨ ਇੱਧਰ ਸੀਗੇ। ਤੇ ਇਹ ਸਾਰਾ ਟਰੈਕ ਦੇਖੋ ਜੀ, ਸਾਫ਼ ਕਰ ਦਿੱਤਾ ਆਪਾਂ। ਤੇ ਜੀ ਦੇਖ ਸਕਦੇ ਹੋ ਗਰਾਊਂਡ ਦੀਆਂ ਤਸਵੀਰਾਂ। ਤੇ ਹੁਣ ਆਪਾਂ ਚੱਲਾਂਗੇ ਘਰੇ, ਤੁਹਾਨੂੰ ਆਪਾਂ ਘਰੇ ਆ ਕੇ ਦਿਖਾਵਾਂਗੇ ਮੰਮੀ ਨੇ ਕਿੰਨਾ ਕੰਮ ਕਰ ਲਿਆ। ਵੈਸੇ ਤਾਂ ਆਪਣੀ ਊਂ ਅੱਧ ਤੋਂ ਵੱਧ ਸਫਾਈਆਂ ਦੀਵਾਲੀ ਦੀਆਂ ਹੋ ਗਈਆਂ, ਬਸ ਉਹ ਮਾੜੀ ਮੋਟੀ ਰਹਿੰਦੀ ਹੋਊ। ਤੇ ਨਾਲ ਨਾਲ ਜੁੜੇ ਰਹੋ ਬਲੌਗ ਦੇ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੁਸੀਂ ਨਾ ਸ਼ੇਅਰ ਘੱਟ ਕਰਦੇ ਹੋ ਤੇ ਸ਼ੇਅਰ ਵੀ ਫੁੱਲ ਕਰਿਆ ਕਰੋ ਦੱਬ ਕੇ। ਤੇ ਨਾਲ ਨਾਲ ਬਾਕੀ ਜੁੜੇ ਰਹੋ। ਉਧਰਲੀ ਸਾਈਡ ਆਪਣੇ ਗਰਾਊਂਡ ਤੇ ਹੈਗਾ ਜੀ ਬਾਸਕਟ ਤੇ ਹੋਰ ਵੀ ਮੈਨੂੰ ਲੱਗਦਾ ਇੱਕ ਹੋਰ ਵੀ ਗਰਾਊਂਡ ਇੱਥੇ, ਦੋ ਗਰਾਊਂਡ ਬਣੇ ਹੋਏ ਉਧਰ ਪਰਲੀ ਸਾਈਡ ਆਪਣੇ ਗਰਾਊਂਡ ਦੇ, ਇੱਕ ਤਾਂ ਵਾਲੀਬਾਲ ਇੱਕ ਬਾਸਕਟਬਾਲ। ਹਾਂ, ਤੇ ਆ ਜਾਓ ਹੁਣ ਚੱਲੀਏ ਆਪਾਂ ਉਧਰ, ਚੱਲਦੇ ਆਂ ਫਿਰ ਆਪਾਂ ਘਰੇ। ਮੰਮੀ ਨੇ ਆਖਿਆ ਬਾਹਲਾ ਹਨੇਰਾ ਨਾ ਕਰੀ, ਮੰਮੀ ਟੈਨਸ਼ਨ ਲੈਣ ਲੱਗ ਜਾਂਦੀ ਹੈ। ਚਲੋ ਫਿਰ ਆਪਾਂ ਚੱਲਦੇ ਆਂ ਘਰੇ ਜੀ। ਇੱਧਰ ਹੁਣ ਆਪਾਂ ਆਏ ਸੀ ਘਰੇ, ਹੁਣੀ ਹੁਣੀ ਆ ਕੇ ਬੈਠਾ ਸੀ। ਇੱਧਰ ਬੋਤਲ ਪਈ ਆ ਤੇ ਉਹ ਨਾਲ ਹੀ ਮੇਰੇ ਡੈਡੀ ਆ ਗਿਆ ਜੀ। ਤੇ ਇੱਧਰ ਦੇਖੋ ਜੀ, ਖਾਣ ਚੀਜ਼ਾਂ ਲੈ ਕੇ ਆਏਗਾ। ਇੱਧਰ ਜਲੇਬੀਆਂ ਪਈਆਂ, ਆਹ ਦੇਖੋ ਜੀ, ਇੱਧਰ ਜਲੇਬੀਆਂ ਲੈ ਕੇ ਆਇਆ ਡੈਡੀ। ਤੇ ਇੱਧਰ ਦੇਖ ਸਕਦੇ ਹੋ ਫਲ ਫਰੂਟ ਪਏ ਆ ਜੀ। ਇੱਧਰ ਸਬਜ਼ੀਆਂ ਲੈ ਕੇ ਆਇਆ ਡੈਡੀ, ਦੇਖ ਸਕਦੇ ਹੋ ਮੂਲੀ ਪਈ ਹੈ ਜੀ, ਗੋਭੀ, ਫੁੱਲ ਗੋਭੀ ਤੇ ਟਮਾਟਰ ਲੈ ਕੇ ਆਏ ਜੀ।
ਟਮਾਟੋ ਆਦਾ।
ਤੇ ਇੱਕ ਆਦਾ ਜੀ।
ਉਹ ਕਾਲੇ ਲਿਫਾਫੇ
ਉਹ ਚ ਸੇਬ ਸਿਆ ਹੋਇਆ ਜੀ।
ਡੈਡੀ ਕਹਿੰਦਾ ਮਠਾਈਆਂ ਤਾਂ ਹੋ ਰਹੀਆਂ ਖਰਾਬ, ਕਹਿੰਦਾ ਜ਼ਹਿਰ ਆਨਾ, ਕਹਿੰਦਾ ਨਿਰੀ, ਕਹਿੰਦਾ ਫਿਰ ਮੈਂ ਤਾਂ ਹੀ ਇਹ ਸਿਆਉ ਲਿਆਇਆ।
ਛੱਡ ਪਰੇ ਫਿਰ, ਸੇਬ ਖਾਣੀ ਵੀ ਨਹੀਂ ਚਾਹੀਦੀ ਫਿਰ, ਹਨਾ।
ਤੇ ਕੱਲ ਨੂੰ ਮਾਮਾ ਵੀ ਲੈ ਕੇ ਆਊ ਦੀਵਾਲੀ, ਮੰਮੀ ਦਾ ਬ੍ਰਦਰ ਜੀ। ਤੇ ਆਪਾਂ ਉਹਨੂੰ ਵੀ, ਮੈਕਸ ਨੂੰ ਵੀ ਪਾਤੀ ਜਲੇਬੀ ਇੱਕ,
ਹਾਂ, ਮਾਮੇ ਦੀ ਡੀਕ ਤਾਂ ਅੱਡੀ ਹੁੰਦੀ ਹੈ, ਹਨਾ।
ਖਾਈ ਜਾਂਦਾ ਹੁਣ ਉੱਥੇ ਬੈਠਾ। ਉਹ ਦੇਖੋ,
ਲੋ ਸੇਬ ਖਾ ਲਓ ਜੀ ਸਾਰੇ ਜਣੇ।
ਆ ਦੇਖੋ ਸੇਬ ਜੀ।
ਮਾਮੇ ਦੀ ਡੀਕ ਤਾਂ ਅੱਡੀ ਹੁੰਦੀ ਹੈ ਬਈ, ਹਨਾ।
ਐ ਕਿਆ ਬਈ, ਆ ਕਿਵੇਂ ਜਿਹਾ?
ਇਹ ਤਾਂ ਊਂ ਹੀ ਖਰਾਬ ਜਾਊਗਾ, ਪਾ ਦਿੰਦੇ ਰਾਤ ਨੂੰ ਠੱਗੀਆਂ ਮਾਰਨ ਤੇ ਬੈਠੇ ਸੇਬਾਂ ਵਾਲੇ।
ਚਲੋ ਬਹੁਤ ਇੰਨਾ ਹੀ ਹਨਾ।
ਇੱਕ ਹੋਰ ਬੁਰੀ ਖਬਰ ਹੋ ਗਈ, ਸਾਡੀ ਤਾਂ ਮੋਟਰ ਹੀ ਖੜ ਗਈ ਅੱਜ। ਆਪਣੀ ਪਾਣੀ ਵਾਲੀ ਮੋਟਰ ਖੜ ਗਈ ਜੀ। ਪਹਿਲਾਂ ਤਾਂ ਲਾਈਟ ਖਰਾਬ ਹੋ ਗਈ, ਫਿਰ ਆਪਣਾ ਲਾਈਟ ਵਾਲਾ ਸਮਾਰਨ ਆ ਗਿਆ ਤੇ ਉਹ ਕਹਿੰਦਾ ਮੈਨੂੰ ਮੋਟਰ ਮੱਚ ਗਈ ਤੁਹਾਡੀ। ਹੁਣ ਉਹ ਦੇਖੋ ਵੀ ਮੱਚੀ ਕੀ ਹੋਇਆ। ਮੈਂ ਤਾਂ ਇਹ ਕਹਿੰਦੀ ਇਹ ਵਾਹਿਗੁਰੂ ਜੀ, ਸਾਡੀ ਮੋਟਰ ਮਾੜੀ ਮੋਟੀ ਤਾਰ ਤੂਰੀ ਖਰਾਬ ਹੋਵੇ ਠੀਕ ਹੋ ਜੀ, ਕਿਤੇ ਹੋਰ ਨਾ। ਸੱਚੀ ਮੈਨੂੰ ਤਾਂ ਟੈਨਸ਼ਨ ਹੋਈ ਜਾਂਦੀ ਬਹੁਤ ਜ਼ਿਆਦਾ। ਸਾਰਾ ਦਿਨ ਸਫਾਈਆਂ 'ਚ ਲੰਘ ਗਿਆ ਸਾਰਾ ਦਿਨ। ਅਜੇ ਇੱਥੋਂ ਕੱਪੜੇ ਚੱਕਣ ਵਾਲੇ ਪੈ ਗਏ, ਸਾਰਾ ਅੰਦਰੋਂ ਕੰਪਲੀਟ ਹੋ ਗਿਆ, ਸਾਰਾ ਰਸੋਈ ਦਿਖਾ ਦਿਓ।
ਤੇ ਆਹ ਦੇਖੋ ਜੀ, ਇੱਧਰ ਆਪਾਂ ਗੰਜਾ ਕਰਤਾ। ਇੱਥੇ ਬਹੁਤ ਹੀ ਜ਼ਿਆਦਾ ਉਹ ਪੈ ਰਿਹਾ ਸੀ ਗਾਹ ਆ, ਤੇ ਇੱਧਰ ਮੰਮੀ ਨੇ ਛਾਂਗਤਾ ਹੁਣ।
ਛਾਂਗ ਬੁਰਾ ਲੱਗਦਾ ਫਿਰ, ਨਾਲ ਤਾਂ ਬੰਦੋਲੀ ਦੇ ਚੀਜ਼ ਟਿਕ ਜਾ।
ਤੇ ਦੇਖ ਰਸੋਈ ਵੀ ਮੰਮੀ ਨੇ ਫਾਈਨਲੀ ਸਾਫ਼ ਕਰਤੀ। ਉਹ ਪਏ ਜੀ ਤਿੰਨ ਸੀਗੇ ਸੰਤਰੇ।
ਮੈਂ ਨਾਤੀ ਨਹੀਂ ਜੀ ਐਨ ਕਿ ਉਹ ਮੈਂ ਨਾਤੀ ਹੋਈ, ਮਤਲਬ ਸਿਰ ਨਹੀਂ ਬਾਹਰ
ਦੇਖੋ ਜੀ, ਆਪਣੀ ਰਸੋਈ ਵੀ ਵਧੀਆ ਹੋ ਗਈ, ਵਧੀਆ ਬਣ ਗਈ। ਤੇ ਨੀਚੇ ਤਰੀ ਬੈਠੀਆਂ ਨੂੰ
ਥੱਲੇ ਬਣਾਉਂਗੀ ਰੋਟੀ, ਫਿਰ ਸੈਲਫ ਦੀ ਹੋ ਜਾਂਦੀ।
ਅੰਦਰੇ ਵੀ ਆਪਣੀ ਸਾਫ਼ ਸਫਾਈ ਸਾਰੀ ਹੋ ਗਈ। ਤੇ ਤੁਸੀਂ ਵੀ ਜ਼ਰੂਰ ਦੱਸਿਓ ਤੁਹਾਡੀ ਹੋ ਗਈਆਂ ਸਫਾਈਆਂ ਜੀ, ਆਪਾਂ ਦੱਸਿਓ ਸਾਰੇ ਜਾਣੇ। ਤੇ ਤੁਸੀਂ ਵੀ ਖਾ ਲਓ ਜੀ ਖਾਣ ਚ ਜੀਆਂ। ਤੇ ਹਾਂਜੀ ਮਿੱਤਰੋ, ਅੱਜ ਦਾ ਬਲੌਗ ਆਪਾਂ ਇੱਥੇ ਐਂਡ ਕਰਦੇ ਹਾਂ। ਹੋਪ ਕਰਦੇ ਹਾਂ ਸਾਰਿਆਂ ਨੂੰ ਆਪਣਾ ਬਲੌਗ ਵਧੀਆ ਲੱਗਾ ਹੋਊ। ਮੈਂ ਸ਼ਰਟ ਨਹੀਂ ਪਾਈ ਤਾਂ ਕਰਕੇ ਮੈਂ ਇਸ ਤਰ੍ਹਾਂ ਪਿਆ ਗਾ। ਤੇ ਡੈਡੀ ਵੀ ਸੌਂ ਗਏ ਜੀ, ਮੰਮੀ ਵੀ ਸੌਂ ਗਈ। ਹੁਣ ਮੈਂ ਵੀਡੀਓ ਐਡੀਟਿੰਗ ਕਰਕੇ ਪਾਉਂਗਾ ਰਾਤ ਨੂੰ। ਤੇ ਸਵੇਰੇ ਦੀਵਾਲੀ ਹੈ ਜੀ, ਤੁਹਾਨੂੰ ਆਪਾਂ ਦੀਵਾਲੀ ਦਾ ਵੀ ਨਾਲ ਨਾਲ ਬਲੌਗ ਦਿਖਾਵਾਂਗੇ ਸਾਰਾ। ਤੇ ਆਪਾਂ ਪੱਖਾ ਲਾਈ ਪਏ ਹਾਂ ਤੇ ਦੇਖ ਸਕਦੇ ਹੋ ਠੰਡ ਲੱਗ ਰਹੀ ਹੈ ਜੀ ਹੁਣ। ਤੇ ਤੁਹਾਨੂੰ ਆਪਾਂ ਸਵੇਰੇ ਦੀਵਾਲੀ ਹੈ ਜੀ, ਤੁਹਾਨੂੰ ਵੀ ਐਡਵਾਂਸ ਦੇ ਵਿੱਚ ਹੈਪੀ ਦੀਵਾਲੀ। ਤੇ ਸ਼ਾਮ ਨੂੰ ਆਪਾਂ ਜੀ ਸਵੇਰੇ, ਸੌਰੀ, ਆਪਾਂ ਸਵੇਰੇ ਪਾਵਾਂਗੇ 8 ਵਜੇ ਬਲੌਗ। ਤੇ ਸਾਰਿਆਂ ਨੇ ਟਾਈਮ ਦੇ ਨਾਲ ਦੇਖਣਾ ਆਪਣਾ ਬਲੌਗ ਜੀ। ਤੇ ਬਾਕੀ ਨਾਲ ਨਾਲ ਜੁੜੇ ਰਿਹਾ ਕਰੋ, ਫੁੱਲ ਸਪੋਰਟ ਕਰਿਆ ਕਰੋ ਆਪਾਂ ਨੂੰ। ਤੇ ਜੀ ਹੋਰ ਦੱਸੋ ਆਪਣਾ ਬਲੌਗ ਅੱਜ ਦਾ ਤੁਹਾਨੂੰ ਕਿਵੇਂ ਲੱਗਿਆ? ਆਪਾਂ ਪਰ ਛੋਟਾ ਬਲੌਗ ਬਣਾਇਆ, 6 ਮਿੰਟਾਂ ਦੀ ਬੁਲਾਇਆ, ਚਲੋ ਕੋਈ ਨਾ। ਤੇ ਬਸ ਬਾਹਲਾ ਕੁਛ ਹੈ ਨਹੀਂ ਸੀ ਕਿਉਂਕਿ ਦਿਖਾਉਣ ਵਾਲਾ, ਇਸ ਕਰਕੇ ਆਪਾਂ ਥੋੜ੍ਹਾ ਕੁਛ ਦਿਖਾਇਆ। ਡੈਡੀ ਨੂੰ ਮੰਮੀ ਦਾ ਲਪੇਟ ਕੇ ਪੈਂਦੀ ਹੈ ਜੀ, ਦੇਖ ਸਕਦੇ ਹੋ। ਐ ਨਹੀਂ ਪੈਂਦੀ ਵੀ ਐ ਬੰਦਾ ਐ ਬਾਹਰ ਪਏ, ਐ ਫੁੱਲ ਲਪੇਟ ਕੇ ਪੈਂਦੀ ਹੈ ਮੰਮੀ। ਤੇ ਚਲੋ ਜੀ, ਕੱਲ੍ਹ ਦੇ ਵਲੌਗ ਦੀ ਕਰੋ ਉਡੀਕ। ਤੇ ਅੱਜ ਦਾ ਵਲੌਗ ਆਪਾਂ ਇੱਥੇ ਐਂਡ ਕਰਦੇ ਹਾਂ। ਹੋਪ ਕਰਦੇ ਸਾਰਿਆਂ ਨੂੰ ਵਧੀਆ ਲੱਗਾ ਹੋਊ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਮਿਲਦੇ ਹਾਂ ਕੱਲ੍ਹ ਦੇ ਵਲੌਗ ਦੇ ਵਿੱਚ ਨਵੇਂ ਵਲੌਗ ਵਿੱਚ। ਸਤਿ ਸ੍ਰੀ ਅਕਾਲ ਜੀ।